ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਟਰੈਕਟਰਾਂ ਦੀ, ਤੇ ਇਹ ਵੀਡੀਓ ਆਪਾਂ ਪਹਿਲਾਂ ਵੀ ਇਸ ਵੀਰ ਦੇ ਘਰੋਂ ਕਾਫੀ ਪਾਈਆਂ ਹੈ। ਤੇ ਆਪਾਂ ਆਏ ਆ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਗੋਨਿਆਣਾ ਮੰਡੀ ਜੀ। ਤੇ ਟਰੈਕਟਰ ਬਾਈ ਕੋਲੇ ਕਾਫੀ ਖੜੇ ਆ, ਨਵੇਂ ਟਰੈਕਟਰ ਹੈ ਬਿਲਕੁਲ ਜੀ, ਏਜੰਸੀ ਪੀਸ, ਇੱਕ ਟਾਈਪ ਦੀ ਏਜੰਸੀ ਬਣਾਈ ਖੜੀ ਆ ਬਾਈ ਦੀ ਘਰੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀਰ ਦੇਖ ਰਹੇ ਆ ਚੈਨਲ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਤੇ ਕਰਦੇ ਆ ਆਪਾਂ ਵੀਡੀਓ ਨੂੰ ਸ਼ੁਰੂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ, ਠੀਕ ਠਾਕ ਹੋ?
ਬਹੁਤ ਵਧੀਆ ਬਾਈ ਜੀ, ਚੜ੍ਹਦੀ ਕਲਾ ਜੀ।
ਤੇ ਕਿੰਨੇ ਟਰੈਕਟਰ ਆ ਗਏ ਆਪਣੇ ਕੋਲੇ ਜੀ?
ਇਹ ਅੱਜ ਆਪਣੇ ਕੋਲੇ ਬਾਈ ਜੀ ਹੈਗੇ ਆ 7 ਟਰੈਕਟਰ ਆ ਜੀ।
ਸੱਤ ਟਰੈਕਟਰ ਹੋ ਗਏ ਜੀ, ਹਨਾ?
ਹਾਂਜੀ, 7 ਹੈਗੇ, ਬਾਕੀ ਅਜੇ ਕੋਈ ਆਉਣੇ ਆ ਦੋ ਤਿੰਨ ਹੋਰ।
ਕੁਛ ਆਉਣੇ ਆ। ਚਲੋ ਤੇ ਬਾਈ, ਇੱਕ ਵਾਰੀ ਐਡਰੈਸ ਆਪਣਾ ਕਨਫਰਮ ਕਰ ਦਿਓ।
ਹਾਂਜੀ, ਉਹ ਬਾਅਦ ਦੇ ਵਿੱਚ ਆਪਣਾ ਬਾਈ ਜੀ ਪਿੰਡ ਸਿਵੀਆਂ, ਬਠਿੰਡਾ ਦੇ ਬਿਲਕੁਲ ਨਾਲ ਆ ਜਾਂਦਾ, NFL factory ਦੇ 5 ਕਿਲੋਮੀਟਰ ਦੀ ਦੂਰੀ ਤੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਤੇ ਟਰੈਕਟਰ ਆਪਣੇ ਕੋਲੇ ਬਾਈ ਰੂਟੀਨ 'ਚ ਆਉਂਦੇ ਰਹਿੰਦੇ ਆ, ਚੇਂਜ ਹੁੰਦੇ ਰਹਿੰਦੇ ਆ, ਹਨਾ ਜੀ?
ਹਾਂਜੀ, ਆਉਂਦੇ ਰਹਿੰਦੇ ਵੀਰੇ। ਹਾਂ, ਕਾਫੀ ਨਿਕਲ ਗਏ ਹੁਣ, ਜਿਵੇਂ ਸੀਜ਼ਨ ਦਾ ਕੰਮ ਸੀਗਾ, ਟਰੈਕਟਰ 12 13 ਚਲੇ ਗਏ ਆਪਾਂ ਤੋਂ ਇਸੇ ਮਹੀਨੇ ਦੇ ਵਿੱਚ।
ਠੀਕ ਹੈ ਜੀ। ਤੇ ਬਾਈ, ਆਪਾਂ ਟਰੈਕਟਰ ਕਰੀਏ ਸ਼ੁਰੂ ਦਿਖਾਉਣੇ ਫਿਰ?
ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਜੀ।
ਤੇ ਪਹਿਲਾਂ ਫਿਰ ਇਸ ਤੋਂ ਕਰ ਲਿਆ, ਹਾਲੈਂਡ ਤੋਂ।
ਹਾਂਜੀ,
ਹਾਂ ਬਾਈ, ਕਿਹੜਾ ਟਰੈਕਟਰ ਮਾਡਲ ਹੈ ਇਹ?
ਮਾਡਲ 2000 ਹੈ ਬਾਈ ਜੀ ਪੂਰਾ, ਇਹ ਪਾਵਰ ਸਟੀਅਰਿੰਗ ਦੇ ਵਿੱਚ ਹੈ।
ਇਹ 2000 ਮਾਡਲ ਹੈ ਬਾਈ, 3630, ਪਾਵਰ ਸਟੀਅਰਿੰਗ 'ਚ ਹੈ ਬਾਈ।
ਹਾਂਜੀ,
ਤੇ ਟਾਇਰ ਇਹਦੇ ਤਕਰੀਬਨ ਹੈਗੇ ਆ ਬਾਈ, ਹਨਾ, ਅਗਲੇ 35, 40, 45 ਪੈਸੇ, ਮਗਰਲੇ 45 ਪੈਸੇ ਹੈ ਜੀ।
45 ਕੁ ਪੈਸੇ ਅਗਲੇ ਜ਼ਿਆਦਾ ਹੈ, ਮਗਰਲੇ 45 ਕੁ ਪੈਸੇ ਟਾਇਰ। ਹਾਂਜੀ, ਇਹਦਾ ਵੀਰੇ ਸ਼ੋਅ ਮਡਗਾਰਡ ਮੰਨ ਲਓ ਰੀਪੇਂਟ ਹੋਏ ਹੋਏ ਹੈਗੇ ਤੇ ਬਾਕੀ ਬਾਡੀ ਦਾ, ਰਿਮਾਂ ਦਾ ਓਰੀਜਨਲ ਟਰੈਕਟਰ, ਇੰਜਨ ਗੇਅਰ ਦਾ ਬਿਲਕੁਲ ਓਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਜ਼ਿਆਦਾਤਰ ਹਾਂਜੀ ਹਾਂਜੀ, ਕੋਈ ਟੁੱਟ ਭੱਜ ਨਹੀਂ, ਬੋਡੀ ਲਾਈਨ ਦਾ ਸਾਫ ਹੈ ਜੀ
ਤੇ ਬਾਕੀ ਲਿੰਕਾਂ ਲੂੰਕਾਂ ਦਾ ਸਾਫ਼ ਹੈ। ਤੇ ਬਾਈ, ਸਮਾਨ ਤਾਂ ਸਾਰਾ ਨਾਲ ਹੋਊਗਾ ਇਹਦਾ ਕੰਪਲੀਟ, ਐਸੈਸਰੀ ਵਾ ਕੰਪਲੀਟ ਹੋਊਗਾ ਜੀ?
ਇਹਦੇ। ਹਾਂਜੀ, ਮੰਨ ਲਓ ਡੰਡਾ ਫੱਟੀ ਹੈ ਵੀਰੇ ਤੇ ਬਾਕੀ ਦਾ ਜੋ ਹੈਗਾ ਸਮਾਨ ਉੱਪਰ ਲੱਗੇ ਹੀ ਹੋਇਆ ਹੈਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਬਾਈ, ਇਹਦਾ ਮੁੱਲ ਆਪਾਂ ਕੀ ਕਰਦੇ ਜੀ?
ਇਹਦੀ ਵੀਰੇ ਡਿਮਾਂਡ ਆਪਾਂ ਕਰਦੇ ਹਾਂ 2,65,000 ਰੁਪਏ।
2,65,000 ਬਾਈ, ਮਾਣ ਤਾਨ ਇਹਦੇ ਵਿੱਚੋਂ?
ਹਾਂਜੀ, ਬਿਲਕੁਲ ਹੋਊਗਾ ਜੀ।
ਠੀਕ ਹੈ,
ਬਾਕੀ ਇਹ ਜ਼ਿਆਦਾ ਨਾ ਪਾਵਰ ਦੀ ਡਿਮਾਂਡ ਇਹਦੀ ਜ਼ਿਆਦਾ ਰਹਿੰਦੀ ਹੈ, ਇਸ ਮਾਡਲ ਦੇ ਵਿੱਚ ਪਾਵਰ ਸਟੀਅਰਿੰਗ ਬਹੁਤ ਘੱਟ ਮਿਲਦੀ ਹੈ।
ਠੀਕ ਹੈ ਜੀ,
ਹਾਂਜੀ, ਕਿਉਂਕਿ ਹਾਲੈਂਡ ਨੂੰ ਪਾਵਰ ਕਰਨਾ ਹੀ ਘੱਟੋ ਘੱਟ ਆਮ 35-40 ਹਜ਼ਾਰ ਰੁਪਏ ਖਰਚਾ ਆ ਜਾਂਦਾ।
ਠੀਕ ਹੈ। ਹਾਂਜੀ ਬਾਈ, ਅਗਲਾ ਟਰੈਕਟਰ ਆ ਗਿਆ ਫਾਰਮ 6060।
ਇਹ 60 60 ਹੈਗਾ ਜੀ। ਹਾਂਜੀ, ਇਹ 12 ਮਾਡਲ ਹੈ ਜੀ, ਨੰਬਰ ਪੰਜਾਬ, ਪਹਿਲੇ ਨਾਮ ਦਾ ਜੀ, ਪਹਿਲੇ ਨਾਮ ਤੇ ਹੈ ਜੀ, ਨਾਲ ਦੇ ਟਾਇਰ, ਨਾਲ ਦੇ ਟਾਇਰ ਹੈ ਜੀ।
ਹਾਂਜੀ, ਠੀਕ ਹੈ ਜੀ। ਪਹਿਲੇ ਨਹੀਂ ਆ ਬਾਈ। ਤੇ ਟਾਇਰ ਵਗੈਰਾ ਤੇ ਨਾਲ ਦੇ ਨਾਲ ਦੇ ਟਾਇਰ ਆ ਬਾਈ, ਹਨਾ?
ਹਾਂਜੀ, ਸਾਰਾ ਓਰੀਜਨਲ ਹੈ ਵੀਰੇ,
ਤੇ ਬਾਕੀ ਬਾਈ, ਰੰਗ ਪੇਂਟ ਦਾ
ਰੰਗ ਪੇਂਟ ਦਾ ਓਰੀਜਨਲ ਹੈ ਵੀਰੇ।
ਓਰੀਜਨਲ ਹੈ ਬਾਈ।
ਹਾਂਜੀ,
ਠੀਕ ਹੈ ਜੀ। ਬਾਈ, ਹੋਰ ਕੋਈ ਕਮੀ ਪੇਸ਼ੀ ਟਰੈਕਟਰ ਦੇ ਵਿੱਚ?
ਨਹੀਂ ਨਹੀਂ ਜੀ,
ਲਾ।
ਜਾਂ।
ਹਾਂਜੀ ਬਾਈ, ਇਹ ਟਰੈਕਟਰ ਅਗਲਾ ਆ ਗਿਆ ਆਪਣਾ ਫਾਰਮ 6060।
ਹਾਂਜੀ।
ਤੇ ਬਾਈ ਮਾਡਲ ਤੇ ਇੰਜਨ ਦੀ ਜਾਣਕਾਰੀ ਇਹਦੀ।
12 ਮਾਡਲ ਹੈ ਬਾਈ ਜੀ।
ਹਾਂਜੀ।
ਨਾਲ ਦੇ ਟਾਇਰ ਹੈ ਬਾਈ ਜੀ ਟਰੈਕਟਰ ਦੇ।
ਠੀਕ ਹੈ ਜੀ।
ਪੰਜਾਬ ਨੰਬਰ ਹੈ, ਪਹਿਲੇ ਨਾਂ ਦਾ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ। 40 40 45 ਪੈਸੇ ਟਾਇਰ ਹੈ।
ਸਾਰਾ ਓਰੀਜਨਲ ਹੈ ਜੀ। ਹਾਂਜੀ, 40 45 ਪੈਸੇ ਟਾਇਰ ਹੈ ਬਾਈ ਜੀ ਨਾਲ ਦੇ, ਸਾਰਾ ਓਰੀਜਨਲ ਹੈ ਵੀਰੇ।
ਤੇ ਬਾਕੀ ਬਾਈ ਇੰਜਨ ਗੇਅਰ ਦਾ ਕਿਵੇਂ ਹੈ ਜੀ?
ਇੰਜਨ ਗੇਅਰ ਦਾ ਵੀਰੇ ਬਿਲਕੁਲ ਓਕੇ ਆ। ਚੱਲਿਆ ਤਾਂ ਕੋਈ ਜ਼ਿਆਦਾ ਹੋਣਾ ਨਹੀਂ ਬਾਈ ਜੀ ਟਾਇਰ, ਕਿਉਂਕਿ ਆ ਮਾਰ ਕੇ ਦੇਖੋ 12 ਦੇ ਨਾਲ ਉਵੇਂ ਉਸ ਤਰ੍ਹਾਂ ਬਾਈ।
ਦੋਸਤੋ ਸਾਫ ਸੁਥਰਾ। ਠੀਕ ਹੈ ਜੀ, ਮਾਰ ਕੇ 12 ਦੇ ਬਾਈ ਬਹੁਤ ਸੋਹਣਾ ਟਰੈਕਟਰ ਹੈ ਤੇ ਕੋਈ ਕਲਮ ਨਹੀਂ ਕਿਤੇ ਲੱਗੀ ਇਹਦੇ।
ਹਾਂਜੀ, ਪੰਜਾਬ ਨੰਬਰ ਫਸਟ ਓਨਰ।
ਤੇ ਮੇਰੇ ਖਿਆਲ ਦੇ ਵਿੱਚ ਬਾਈ ਟਰੈਕਟਰ ਵੀ ਇਹ ਤਕਰੀਬਨ 100 200 ਟਰੈਕਟਰ ਮਗਰ ਇੱਕ ਅੱਧਾ ਹੀ ਆਉਂਦਾ ਇਹ ਜਿਹਾ, ਹਨਾ?
ਹਾਂਜੀ, ਬਹੁਤ ਘੱਟ ਹੈਗੇ ਵੀਰੇ।
ਹਾਂ, ਤੇ ਡਿਸਟ੍ਰੀਬਿਊਟਰ ਵੀ ਨਾਲ ਲੱਗਿਆ ਹੋਇਆ ਜੀ।
ਹੁਣ ਜਿਵੇਂ ਜਿਵੇਂ ਇੰਪਲੀਮੈਂਟ ਵੱਡੇ ਹੋਈ ਜਾਂਦੇ ਵੀਰੇ, ਡਿਮਾਂਡ ਹੁਣ ਇਹਨਾਂ ਦੀ ਜ਼ਿਆਦਾ। ਪਹਿਲਾਂ ਆਪਣੇ ਮੰਨ ਲਓ ਵੀ ਇਹਨਾਂ ਦੀ ਕੋਈ ਨਹੀਂ ਵੀ ਹੁੰਦੀ ਸੀਗੀ ਇੰਨੀ ਡਿਮਾਂਡ।
ਹਾਂਜੀ।
ਹੁਣ 60 ਪਾਵਰ EPI gear ਆ ਗਿਆ ਵੀਰੇ, ਤੇ ਮੰਨ ਲਓ ਆਮ ਇਸ ਰੇਂਜ ਦੇ ਵਿੱਚ ਇੰਨਾ ਟਰੈਕਟਰ ਨਹੀਂ ਮਿਲਦਾ।
ਤੇ ਇਹ ਹੈ ਬਾਈ 2 ਸਪੀਡ ਹੈ ਨਾ ਇਹ? 2 speed centre gear ਦੇ ਵਿੱਚ ਹੈ।
ਹਾਂਜੀ, ਹੈ high low ਸੈਂਟਰ ਗੇਅਰ ਦੇ ਵਿੱਚ ਬਿਲਕੁਲ।
ਤੇ ਦੋਸਤੋ ਬਹੁਤ ਸੋਹਣਾ ਟਰੈਕਟਰ ਹੈ। ਤੇ ਅੱਗੇ ਆ ਗਿਆ ਜੀ ਐਚ ਚੱਲਣ, ਅੱਗੇ ਆ ਗਿਆ ਜੀ 911 ਤੇ 65 ਬਾਈ ਹੋਇਆ ਵਾ, ਪਾਵਰ ਸਟੀਅਰਿੰਗ ਹੋਇਆ ਵਾ ਜੀ।
ਹਾਂਜੀ, 65 ਬਾਈ ਹੋਇਆ ਵਾ ਇੰਜਨ ਗੇਅਰ ਦਾ ਬਿਲਕੁਲ ਜੀ। 98 ਮਾਡਲ ਹੈ ਜੀ।
98 ਮਾਡਲ ਟਰੈਕਟਰ ਹੈ ਦੋਸਤੋ, 65 ਬਾਈ ਹੋਇਆ ਤੇ ਟਾਇਰ ਤਕਰੀਬਨ ਅਗਲੇ 70 ਕੁ ਪੈਸੇ ਹੈਗੇ ਆ ਤੇ ਪਿਛਲੇ ਵੀ 70 75 ਪੈਸੇ ਹੈਗੇ ਆ।
ਟਾਇਰ 70 ਕੁ ਪੈਸੇ ਦੇ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਹੁੱਡ ਵਗੈਰਾ ਲੱਗੀ ਹੈ, ਡੈਕ ਵਗੈਰਾ ਲੱਗਿਆ ਹੋਇਆ ਉੱਪਰ।
ਹਾਂਜੀ ਹਾਂਜੀ।
ਤੇ ਬਾਈ ਜੀ ਇਹਦੀ ਕੀਮਤ?
ਇਹਦੀ ਵੀਰੇ ਆਪਣੀ 3 ਲੱਖ ਤੇ 22,000 ਰੁਪਇਆ ਡਿਮਾਂਡ ਹੈ ਇਹਦੀ। ਹਾਂਜੀ, ਚਿੱਪ ਚਿੱਪ ਵਾਲੀ ਆਰਸੀ ਹੈ ਬਾਈ ਜੀ, ਪੰਜਾਬ ਨੰਬਰ ਦਾ ਇਹ, ਓਨਰ ਦੇ ਸਾਰੇ ਆਈਡੀ ਪ੍ਰੂਫ ਵਗੈਰਾ ਮਿਲਣਗੇ।
3,22,000, ਮਾਨਤਾਨ ਇਹਦੇ ਵਿੱਚ ਹੋਊ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਨਵਾਂ ਪ੍ਰਿੰਟ ਆਉਂਦਾ ਜਿਹੜਾ ਆਰਸੀ ਦਾ, ਉਹ ਵਾਲਾ ਪ੍ਰਿੰਟ ਹੈ ਇਹਦਾ, ਗ੍ਰੀਨ ਕਲਰ ਦਾ ਜਿਹੜਾ ਆਉਂਦਾ ਨਾ।
ਠੀਕ ਹੈ ਬਾਈ। ਤੇ ਬਾਕੀ ਇੰਜਨ ਗੇਅਰ ਦਾ ਕਿਵੇਂ ਬਾਈ?
ਇੰਜਨ ਗੇਅਰ ਦਾ ਵੀਰੇ ਬਿਲਕੁਲ ਓਕੇ। ਬੈਕ ਸਾਈਡ ਮਤਲਬ ਵੀ ਆਵਾਜ਼ ਤਾਂ ਇਹਨਾਂ ਦੀ ਹੁੰਦੀ ਹੈ ਜਿਵੇਂ ਆਮ ਹੁੰਦੀ ਹੈ, ਪਰ ਇੰਜਨ ਦਾ ਤਾਂ ਬਾਈ ਜੀ ਬਿਲਕੁਲ ਹੀ ਰੁਪਈਏ ਦਾ ਰੁਪਈਆ ਹੀ ਪਿਆ।
ਹਾਂਜੀ। ਠੀਕ ਹੈ ਜੀ।
ਮਾਡਲ 99, ਨੰਬਰ ਪੰਜਾਬ ਜੀ।
99 ਕਿ 98 ਜੀ?
ਸੌਰੀ, 98, 98 ਮਾਡਲ।
98 ਮਾਡਲ ਤੇ ਪੰਜਾਬ ਨੰਬਰ ਹੈ ਜੀ।
ਹਾਂਜੀ ਹਾਂਜੀ
ਤੇ ਬਾਈ ਟਰੈਕਟਰ ਜਿਹੜੇ ਬਾਕੀ ਆਪਾਂ ਪਿੱਛੇ ਦੇਖੇ ਵੀ ਪੰਜਾਬ ਨੰਬਰ ਹੀ ਹੈ?
ਹਾਂਜੀ, ਤਕਰੀਬਨ ਪੰਜਾਬ ਨੰਬਰ ਹੈ ਵੀਰੇ, ਇੱਕ ਹਰਿਆਣਾ ਨੰਬਰ, ਉਹ 36 ਦੀ ਅੱਗੇ ਆਊਗਾ।
ਠੀਕ ਹੈ ਬਾਈ। ਠੀਕ ਹੈ ਜੀ। ਅੱਗੇ ਆ ਗਿਆ ਜੀ 969 FE, ਇਹ ਕਿਹੜਾ ਮਾਡਲ ਹੈ ਜੀ?
ਹਾਂਜੀ, 24 ਜੀ,
ਇਹ 2024 ਮਾਡਲ ਹੈ ਦੋਸਤੋ। ਤੇ ਬਾਈ ਕਿੰਨਾ ਚੱਲਿਆ ਇਹ?
ਬਠਿੰਡਾ ਨੰਬਰ, ਬਠਿੰਡਾ ਨੰਬਰ, 160 ਘੰਟੇ ਵੀਰੇ।
ਟੋਟਲੀ 160 ਘੰਟੇ ਚੱਲਿਆ ਦੋਸਤੋ। ਇਹੋ ਜਿਹਾ ਟਰੈਕਟਰ ਹੈ ਕਿ ਤੁਸੀਂ ਹਾਰ ਪਾ ਕੇ ਲਿਜਾ ਸਕਦੇ ਹੋ ਬਿਲਕੁਲ, ਕੋਈ ਪਿੰਡ ਦੇ ਵਿੱਚੋਂ ਤੁਹਾਨੂੰ ਇਹ ਨਹੀਂ ਕਹੇਗਾ ਕਿ ਇਹ ਟਰੈਕਟਰ ਪੁਰਾਣਾ ਹੈ।
ਹਾਂਜੀ, ਆਹ ਦੇਖੋ ਜੀ, MRF ਦੇ ਆਹ ਸਾਰੇ ਮਾਰ ਕੇ ਉਸੇ ਤਰ੍ਹਾਂ।
ਮਾਰ ਕੇ MRF ਦੇ ਹਜੇ ਇਹਦੇ ਮਿਟੇ ਨਹੀਂ ਹੈ ਟਾਇਰਾਂ ਤੋਂ, ਤੇ ਕਿਤੋਂ ਵੀ ਕਲਮ ਲੱਗੀ ਹੋਵੇ ਬਾਈ ਦੀ ਫੁੱਲ ਗਾਰੰਟੀ ਹੈ।
ਮੀਟਰ ਪੇਂਟ ਦੀ ਗਾਰੰਟੀ ਹੈ ਵੀਰੇ ਫੁੱਲ ਇਹਦੀ ਜੀ।
ਵੇਟ ਵਗੈਰਾ ਲੱਗਿਆ ਪਿੱਛੇ ਟਾਇਰਾਂ ਤੇ। ਤੇ ਬਾਈ ਛਤਰੀ ਇਹਦੀ ਹੈ ਨਹੀਂ ਗੀ?
ਛਤਰੀ ਹੈ ਨਹੀਂ ਜੀ।
ਛਤਰੀ ਹੈ ਨਹੀਂ ਦੋਸਤੋ। ਫੱਟੀ, ਡੰਡਾ, ਹੁੱਕ, ਉਹ ਸਮਾਨ ਕੰਪਲੀਟ ਤੁਹਾਨੂੰ ਮਿਲੂਗਾ। ਤੇ ਬਾਕੀ ਇਹ ਚੇਂਜਰ ਵਾਲਾ ਟਰੈਕਟਰ ਨਹੀਂ ਹੈ, 3 ਸਪੀਡ ਹੈ ਨਾ ਜੀ?
ਹਾਂਜੀ, 3 ਸਪੀਡ ਦੇ ਵਿੱਚ ਆ ਗਿਆ ਜੀ, ਫੁੱਲ ਟੌਪ ਵਾਲਾ ਮਾਡਲ ਹੈ ਜੀ।
3 ਸਪੀਡ ਹੈ, ਵਿਦਆਊਟ ਚੇਂਜਰ ਹੈ ਤੇ CRD engine ਚ ਹੈ ਨਾ ਜੀ?
CRDI engine ਹੈ।
ਹਾਂਜੀ।
ਨਵੇਂ ਦੀ ਕੀਮਤ ਇਹਦੀ ਹੈਗੀ ਬਾਈ ਜੀ, ਮੰਨ ਕੇ ਚਲੋ ਵੀ ਆਮ 10 ਲੱਖ 40 ਕੁ ਹਜ਼ਾਰ ਔਨ ਰੋਡ ਪ੍ਰਾਈਸ ਹੈ ਇਹਦਾ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਆਪਾਂ ਇਹਦੀ ਕੀ ਕੀ ਆਪਣਾ ਡਿਮਾਂਡ ਕਰਦੇ ਹਾਂ?
ਆਪਾਂ ਇਹਦੀ ਵੀਰੇ 8,90,000 ਰੁਪਇਆ ਕਰਦੇ ਹਾਂ ਜੀ,
8,90,000। ਤੇ ਨਵੇਂ ਦੀ ਕਿੰਨੀ ਦੱਸਿਆ ਸੀ?
24 ਮਾਡਲ। ਇਹਦੀ ਦੀ 10,40,000 ਇਹ ਪੈਂਦਾ ਬਾਈ ਜੀ ਆਪਾਂ ਨੂੰ ਮੰਨ ਲਓ ਔਨ ਰੋਡ ਨਵਾਂ।
ਤੇ ਤਕਰੀਬਨ ਬਾਈ ਮੇਰੇ ਖਿਆਲ ਦੇ ਵਿੱਚ 1.5 ਲੱਖ ਨੂੰ ਘਟ ਗਿਆ ਜੀ, ਹਨਾ?
ਹਾਂਜੀ, 24 ਮਾਡਲ, ਬਠਿੰਡਾ ਨੰਬਰ ਜੀ।
1.5 ਲੱਖ ਸਸਤਾ ਪੈ ਰਿਹਾ ਤੇ 150 ਘੰਟਾ ਚੱਲਿਆ, ਹਜੇ ਟਰੈਕਟਰ ਰਵਾਂ ਵੀ ਨਹੀਂ ਹੋਇਆ। ਬਠਿੰਡਾ ਨੰਬਰ ਹੈ ਜੀ।
ਤੇ ਅੱਗੇ ਆ ਗਿਆ ਦੋਸਤੋ ਸੀਜ਼ਨ, ਹੁਣ ਜਿਵੇਂ ਆ ਰਿਹਾ ਮੱਕੀ ਵਾਲਾ ਮਸ਼ੀਨਾਂ ਦਾ ਸੀਜ਼ਨ ਆ ਰਿਹਾ, ਤੇ ਉਹਦੇ ਵਾਸਤੇ ਟਰੈਕਟਰਾਂ ਦੀ ਡਿਮਾਂਡ ਆਉਂਦੀ ਹੈ। ਇਹ ਟਰੈਕਟਰ 4x4 75 HP Sonalika, Punjab number 75 ਵਾਲਾ ਜੀ ਇਹ?
75 ਵਾਲਾ ਜੀ।
ਇਹ 4712 ਸੀਸੀ ਇੰਜਨ ਵਾਲਾ ਬਾਈ, ਹੈ ਨਾ?
ਹਾਂਜੀ।
ਠੀਕ ਹੈ ਜੀ। ਤੇ CRD ਚ ਹੈ ਵੀ?
ਇਹ CRD engine ਆ ਗਿਆ ਬਾਈ ਜੀ ਇਹਦਾ ਵੀ।
ਤੇ ਬਾਈ ਜੀ, ਇਹਦੀ ਆਪਣਾ ਮਾਡਲ ਕੀ ਹੈ ਇਹਦਾ?
ਇਹ 24 ਬਾਈ ਜੀ।
2024 ਮਾਡਲ ਹੈ ਦੋਸਤੋ, ਫੁੱਲ weight ਲੱਗਿਆ ਅੱਗੇ।
ਇਹ 370 ਘੰਟੇ ਚੱਲਿਆ ਹੋਇਆ ਜੀ।
ਤੇ ਟੋਟਲੀ 370 ਘੰਟੇ ਚੱਲਿਆ। ਤੇ ਨਵੇਂ ਦੀ ਕੀਮਤ ਬਾਈ ਇਹਦੀ ਕਿੰਨੀ ਹੈ?
ਇਹਦੀ ਨਵੇਂ ਦੀ ਕੀਮਤ ਹੈਗੀ ਬਾਈ ਜੀ 13.5 ਲੱਖ ਰੁਪਏ।
13.5 ਲੱਖ ਹੈ ਨਾ ਜੀ?
ਹਾਂਜੀ।
ਤੇ ਹੁਣ ਆਪਾਂ ਇਹਦੀ ਕੀ ਡਿਮਾਂਡ ਕਰਦੇ ਹਾਂ ਜੀ?
ਆਪਾਂ ਇਹਦੀ ਡਿਮਾਂਡ ਕਰ ਰਹੇ ਹਾਂ ਬਾਈ ਜੀ, ਮੰਨ ਕੇ ਵੀ 10 ਲੱਖ 60 ਹਜ਼ਾਰ ਰੁਪਇਆ ਡਿਮਾਂਡ ਕਰਦੇ ਹਾਂ ਆਪਾਂ।
10 ਲੱਖ 60 ਹਜ਼ਾਰ, ਤੇ ਉਹਦੇ ਵਿੱਚੋਂ ਵੀ ਦੋਸਤੋ ਤੁਹਾਡਾ ਮਾਨਤਾਨ ਹੋ ਜਾਣਾ ਹੈ। ਤੇ ਬਾਕੀ ਟਰੈਕਟਰ ਬਹੁਤ ਸਾਫ ਸੁਥਰੇ ਹੈ।
ਮੀਟਰ ਪੇਂਟ ਦੀ ਇਹਦੀ ਵੀ ਗਾਰੰਟੀ ਹੈ ਵੀਰੇ।
ਤੇ ਮੀਟਰ ਬੈਕ ਹੋਇਆ ਹੋਵੇ, ਉਹਦੀ ਬਾਈ ਦੀ ਫੁੱਲ ਗਾਰੰਟੀ ਹੈ, ਤੇ ਬਾਕੀ ਪੇਂਟ ਦੀ ਫੁੱਲ ਗਾਰੰਟੀ ਹੈ ਜੀ। ਤੇ ਟਰੈਕਟਰ ਬਾਈ ਕੋਲ ਸਾਫ ਸੁਥਰੇ ਮਿਲਦੇ ਨੇ, ਜਦੋਂ ਵੀ ਆਈਦਾ ਦੇਖੀਦਾ ਇਹਨਾਂ ਕੋਲੇ ਟਰੈਕਟਰ ਸਾਫ ਸੁਥਰੇ ਹੁੰਦੇ ਆ ਜੀ। ਅੱਗੇ ਆ ਗਿਆ ਜੀ tractor New Holland 3630 super Super plus.
Super plus ਹੈ।
ਤੇ ਬਾਈ ਜੀ, ਇਹਦਾ ਆਪਣਾ ਨੰਬਰ ਪੰਜਾਬ ਦਾ?
ਹਾਂਜੀ, ਪੰਜਾਬ ਨੰਬਰ, first owner ਦਾ ਜੀ।
PB 15 ਤੇ ਫਸਟ ਓਨਰ ਹੈ ਜੀ। ਤੇ ਟਰੈਕਟਰ ਮੇਰੇ ਖਿਆਲ ਦੇ ਵਿੱਚ ਬਾਈ ਸਾਰੇ ਫਸਟ ਓਨਰ ਹੋਣਗੇ, ਇੱਕ ਅੱਧੇ ਨੂੰ ਛੱਡ ਕੇ ਇਹਨਾਂ ਚੋਂ।
ਹਾਂਜੀ, ਬਸ ਆਹ ਜਿਹੜਾ 2000 ਮਾਡਲ ਆ ਬਾਈ ਜੀ, ਇਹਦਾ ਥੋੜਾ ਜਿਹਾ ਵੀ ਇੱਕ ਜਿਵੇਂ 911 ਹੋ ਗਿਆ ਪੁਰਾਣਾ, ਬਾਕੀ ਆ ਤਕਰੀਬਨ ਸਾਰੇ ਫਸਟ ਓਨਰ ਚ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਬਾਈ ਜੀ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਲੀਅਰ ਕਰਨੀ ਸੀ, ਇਹਨਾਂ ਟਰੈਕਟਰਾਂ ਤੇ ਆਪਣਾ ਫਾਈਨੈਂਸ ਵੀ ਹੋ ਜਾਊਗਾ?
ਹਾਂਜੀ, ਬਿਲਕੁਲ ਹੋ ਜਾਂਦਾ ਵੀਰੇ।
ਠੀਕ ਹੈ, ਤਕਰੀਬਨ
ਆਹ ਜਿਵੇਂ ਮੰਨ ਕੇ ਚਲੋ ਵੀ ਆਹ ਸੋਨਾਲੀਕਾ ਖੜਾ ਬਾਈ ਜੀ, ਇਹਦੇ ਆਈਡੀਆ ਜਾਂ 9 9.5 ਲੱਖ ਰੁਪਏ ਤੇ ਫਾਈਨਾਂਸ ਹੋ ਜਾਣਾ ਜੀ।
ਹਾਂਜੀ, ਠੀਕ ਹੈ ਜੀ। ਤੇ ਉਨੇ ਕੁ ਦਾ ਹੀ ਆਪਾਂ ਇਹਦਾ ਮੁੱਲ ਡਿਮਾਂਡ ਕੀਤੀ ਹੈ, ਹਨਾ?
ਆਪਾਂ ਇਹਦੀ 10 ਲੱਖ 60 ਹਜ਼ਾਰ ਡਿਮਾਂਡ ਕਰਦੇ ਹਾਂ ਵੀਰੇ।
ਹਾਂ, ਤੇ ਬਸ ਫਿਰ ਉਹ ਮੇਰੇ ਖਿਆਲ ਦੇ ਵਿੱਚ 70-80 ਹਜ਼ਾਰ ਰੁਪਇਆ ਦੇ ਕੇ ਤੇ ਬੰਦਾ ਟਰੈਕਟਰ ਘਰੇ ਲਿਜਾ ਸਕਦਾ 4x4।
ਤੁਸੀਂ ਮੰਨ ਕੇ ਚਲੋ ਵੀ ਬਾਈ ਜੀ, ਅੱਜ ਨਵੇਂ ਨਾਲੋਂ ਇਹ ਮੋਟਾ ਆਈਡੀਆ ਲਾਈਏ 3 ਲੱਖ ਰੁਪਇਆ ਘੱਟ ਕੇ ਮਿਲੀ ਜਾਂਦਾ ਜੀ।
ਹਾਂਜੀ।
370 ਘੰਟੇ ਚੱਲਿਆ ਜੀ ਇਹਨੂੰ ਇਹ।
ਤੇ ਇਹ ਆ ਗਿਆ ਜੀ ਸੁਪਰ ਪਲੱਸ 3630।
ਹਾਂਜੀ,
ਇਹਦੀ ਬਾਈ ਆਪਣਾ ਟਾਇਰਾਂ ਦੀ ਕੰਡੀਸ਼ਨ?
ਇਹ ਮੰਨ ਲਓ 75 ਪੈਸੇ ਟਾਇਰ ਹੈ ਵੀਰੇ। 17, ਹਾਂਜੀ, 1700 1700 ਘੰਟਾ ਚੱਲਿਆ ਹੋਇਆ ਜੀ।
75-80 ਪੈਸੇ ਟਾਇਰ ਹੈਗਾ ਦੋਸਤੋ, ਚਾਰੋਂ ਟਾਇਰ MRF ਦੇ, 1700 ਘੰਟਾ ਚੱਲਿਆ।
ਓਰੀਜਨਲ ਟਰੈਕਟਰ ਹੈ ਵੀਰੇ ਸਾਰਾ ਜੀ।
ਤੇ ਬਾਈ ਨਾਲ ਦੀ ਟਾਇਰ ਹੈ?
ਨਾਲ ਦੇ ਟਾਇਰ ਹੈ ਜੀ, ਫਸਟ ਓਨਰ ਦਾ, ਸਾਰਾ ਓਰੀਜਨਲ ਟਰੈਕਟਰ, 1700 ਘੰਟਾ ਚੱਲਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ।
3 ਸਪੀਡ ਆਪਣਾ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਬੈਕ ਉਹ ਜੈਕ ਆ ਗਿਆ ਲਿਫਟ ਕਪੈਸਿਟੀ ਵਾਲਾ, ਫੁੱਲ ਟੌਪ ਮਾਡਲ ਹੈ।
ਐਕਸਟਰਾ ਕਪੈਸਿਟੀ ਵਾਲਾ ਜੈਕ ਵੀ ਲੱਗਿਆ ਹੋਇਆ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਕੀ ਇਹਦੀ ਆਪਾਂ ਡਿਮਾਂਡ ਕਰਦੇ ਹਾਂ?
ਆਪਾਂ ਦੀ ਵੀਰੇ 6,45,000 ਰੁਪਏ।
6,45,000 ਵਿੱਚੋਂ ਮਾਣ ਤਾਨ ਹੋ ਜਾਊਗਾ ਦੋਸਤੋ ਤੁਹਾਡਾ। ਤੇ ਬਾਕੀ ਟਰੈਕਟਰ ਬਹੁਤ ਸਾਫ ਸੁਥਰਾ ਬਾਈ, ਰੰਗ ਪੇਂਟ ਦਾ ਇਹਦਾ?
ਓਰੀਜਨਲ ਵੀਰੇ ਬਿਲਕੁਲ ਜੀ।
ਬਿਲਕੁਲ ਓਰੀਜਨਲ ਹੈ, ਕਿਤੋਂ ਵੀ ਘੱਲ ਨਹੀਂ ਲੱਗੀ?
ਹਾਂਜੀ। ਨਹੀਂ, ਇਹਦੇ ਨਹੀਂ ਜੀ।
ਠੀਕ ਹੈ ਜੀ। ਤੇ ਅੱਗੇ ਆ ਗਿਆ ਦੋਸਤੋ 3630 ਨਿਊ ਹਾਲੈਂਡ,
ਇਹ 55 ਕੈਟਾਗਰੀ ਵਾਲਾ ਆ ਗਿਆ ਜੀ।
ਇਹ 55 ਕੈਟਾਗਰੀ ਵਾਲਾ TX, ਇਹ ਪਲੱਸ ਵਾਲਾ ਆ ਗਿਆ ਬਾਈ, ਹੈ ਨਾ?
ਹਾਂਜੀ, TX model ਆ ਗਿਆ ਜੀ।
ਇਹ ਪਲੱਸ ਪਲੱਸ ਵਾਲਾ ਆ ਗਿਆ।
ਪਲੱਸ ਪਲੱਸ ਵਾਲਾ ਜੀ।
ਤੇ ਇਹ ਟਰਬੋ ਹੈ?
ਇਹ ਟਰਬੋ ਚ ਆ ਗਿਆ, 55 ਕੈਟਾਗਰੀ ਜੀ।
ਠੀਕ ਹੈ ਜੀ।
ਮਾਡਲ 20 ਹੈ ਜੀ, 2000।
ਇਹ 2020 ਮਾਡਲ ਹੈ ਤੇ ਇਹ 21 ਸੀਗਾ, ਹੈ ਨਾ?
ਹਾਂਜੀ, ਇਹ 21 ਸੀਗਾ ਜੀ।
ਠੀਕ ਹੈ ਜੀ। ਤੇ ਬਾਈ ਜੀ, ਇਹਦੇ ਟਾਇਰ?
ਇਹਦੇ ਟਾਇਰ ਮੰਨ ਕੇ ਚਲੋ ਬਾਈ ਜੀ 60 65 ਪੈਸੇ ਟਾਇਰ ਨਾਲ ਦੇ ਆ।
ਠੀਕ ਹੈ ਜੀ, ਨਾਲ ਦੇ ਟਾਇਰਾਂ ਦੋਨਾਂ ਦੇ।
ਬਿਲਕੁਲ ਨਾਲ ਦੇ ਟਾਇਰ ਆ ਜੀ।
ਤੇ ਰੰਗ ਪੇਂਟ ਬਾਈ?
ਰੰਗ ਪੇਂਟ ਦਾ ਬਾਈ ਜੀ ਇਹ ਤਕਰੀਬਨ ਓਰੀਜਨਲ ਹੈ। ਸਾਨੂੰ ਹਲਕਾ ਜਿਹਾ ਡਾਊਟ ਹੈ ਵੀ ਇਹਦੇ ਅੱਗੇ ਨਾ ਫਰੰਟ ਹਿੱਸੇ ਦੇ ਉੱਤੇ ਜਿਵੇਂ ਪਿੱਛੋਂ ਵੱਜਿਆ ਹੁੰਦਾ, ਆਪਾਂ ਕੁਝ ਨਹੀਂ ਮਾਰਿਆ ਇਹਦੇ।
ਆਹ ਦਿਖਾ। ਠੀਕ ਹੈ ਵੀ।
ਸਾਨੂੰ ਇਹਦੇ ਜ਼ਰੂਰ ਡਾਊਟ ਹੈ ਵੀ ਇਹਦੇ ਹੋ ਸਕਦਾ।
ਹਿੱਸੇ ਤੇ ਵੱਜਿਆ ਵਾ ਜਿਵੇਂ।
ਹਾਂਜੀ, ਮਡਗਾਰਡ, ਰਿੰਬ, ਸ਼ੋ ਬਾਕੀ ਸਾਰਾ ਓਰੀਜਨਲ ਹੈ ਟਰੈਕਟਰ।
ਬਾਕੀ ਸਾਰਾ ਓਰੀਜਨਲ ਹੈ ਜੀ।
ਹਾਂਜੀ, ਇਹਦੇ ਵੀ ਸਾਨੂੰ ਸਰ ਆਪਣਾ ਥੋੜਾ ਵੀ ਡਾਊਟ ਹੈ ਵੀ ਆਪਾਂ ਨਹੀਂ ਪਰ ਕੁਝ ਮਾਰਿਆ ਇਹਦੇ।
ਠੀਕ ਹੈ। ਹਾਂ,
ਆ ਫਰੰਟ ਵੇਟ ਲੱਗੇ ਹੋਏ ਆ ਵੀਰੇ ਇਹਦੇ ਨਾਲ।
ਠੀਕ ਹੈ ਜੀ। ਆ ਦੇਖੋ ਦੋਸਤੋ, ਜੈਰੀਕਨ ਵੇਟ ਇਹਦੇ ਨਾਲ ਚਾਰ ਹੈਗੇ ਆ।
ਹਾਂਜੀ, ਜੋ ਅਸੈਸਰੀ ਕੰਪਲੀਟ ਲੱਗੀ ਹੋਈ ਹੈ। ਹਾਂਜੀ, ਜਿਹੜੇ ਲੱਗੇ ਹੋਏ ਉਸੇ ਤਰ੍ਹਾਂ ਹੀ।
ਅਸੈਸਰੀ ਬਿਲਕੁਲ ਜਿਹੜੇ ਟਰੈਕਟਰ ਤੇ ਜਿਵੇਂ ਲੱਗੀ ਹੋਈ ਹੈ ਉਵੇਂ ਤੁਹਾਨੂੰ ਮਿਲਣੀ ਹੈ। ਤੇ ਬਾਈ ਜੀ ਇਹਦੀ ਡਿਮਾਂਡ?
ਹਾਂਜੀ, ਇਹ ਟਰੈਕਟਰ ਦੀ ਡਿਮਾਂਡ ਆਪਣੀ ਵੀਰੇ 6.5 ਲੱਖ ਰੁਪਏ ਹੈ। ਇਹ ਨੰਬਰ HR ਹੈ ਵੀਰੇ, ਹਰਿਆਣਾ ਨੰਬਰ ਹੈ ਜੀ।
6.5 ਲੱਖ ਰੁਪਏ। ਅੱਛਾ, ਹਰਿਆਣਾ ਨੰਬਰ ਆ ਦੋਸਤੋ। ਸਾਰੇ ਟਰੈਕਟਰਾਂ ਦੇ ਵਿੱਚੋਂ ਮੇਰੇ ਖਿਆਲ ਦੇ ਵਿੱਚ ਇੱਕੋ ਹੀ ਹਰਿਆਣਾ ਨੰਬਰ ਟਰੈਕਟਰ ਆ ਦੋਸਤੋ।
ਹਾਂਜੀ, ਇਹ ਵੀ ਬਾਈ ਜੀ ਆਪਾਂ ਨੂੰ ਚੰਗਾ ਲੱਗਿਆ ਟਰੈਕਟਰ, ਆਪਾਂ ਇਸ ਕਰਕੇ ਲਿਆ ਹੈਗਾ।
ਤੇ ਬਾਕੀ ਐਨਓਸੀ ਦੀ ਜੀ?
ਬਿਲਕੁਲ ਮਿਲੂਗੀ ਵੀਰੇ, ਇੰਸ਼ੋਰੈਂਸ ਫੁੱਲ ਹੈ ਜੀ।
ਐਨਓਸੀ ਮਿਲੂਗੀ ਦੋਸਤੋ। ਇੰਸ਼ੋਰੈਂਸ ਬਾਕੀ ਆ ਹਜੇ ਦਾ।
ਹਾਂਜੀ,
ਤੇ ਠੀਕ ਹੈ ਜੀ।
ਇੰਸ਼ੋਰੈਂਸ ਫੁੱਲ ਹੈ ਟਰੈਕਟਰ ਦਾ। ਹਾਂਜੀ, ਫਰੰਟ ਵੇਟ ਹੋ ਗਏ ਬਾਈ ਜੀ, ਕਨੋਪੀ, ਫਾਈਬਰ ਹੁੱਡ, ਹੋਰ ਸਮਾਨ ਜੋ ਜਿਸ ਤਰ੍ਹਾਂ ਲੱਗਿਆ। ਇਹ ਵੀ ਫੁੱਲ ਟੌਪ ਮਾਡਲ 'ਚ ਇਹ ਆ ਗਿਆ। 3 ਸਪੀਡ ਲਿਫਟਿੰਗ ਕਪੈਸਿਟੀ ਵਾਲਾ ਜੈਕ ਲੱਗਿਆ ਹੋਇਆ ਜੂਜੀ ਗੇਅਰ ਦੇ ਵਿੱਚ।
ਠੀਕ ਹੈ ਜੀ। ਤੇ ਤੁਸੀਂ ਦੋਸਤੋ ਕੰਟੈਕਟ ਕਰ ਸਕਦੇ ਹੋ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਇਸੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ।
ਹਾਂ, ਡਬਲ ਡਿਸਟ੍ਰੀਬਿਊਟਰ ਜੀ।
ਕੋਈ ਵੀ ਜਾਣਕਾਰੀ ਲੈਣੀ ਹੈ ਵੀਰ ਨਾਲ ਤੁਸੀਂ ਗੱਲ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਹੋਰ ਵੀ ਕਈ ਟਰੈਕਟਰ ਬਾਈ, ਹੋਰ ਆਪਣੇ ਕੋਲ ਕਿਹੜੇ ਕਿਹੜੇ ਟਰੈਕਟਰ ਆਉਣ ਵਾਲੇ ਆ?
ਇੱਕ ਬਾਈ ਜੀ ਸੋਲਿਸ ਹੈ।
ਸੋਲਸ ਕਿਹੜਾ ਮਾਡਲ ਹੈ ਜੀ?
ਸੋਲਿਸ ਮਾਡਲ ਹੈਗਾ ਬਾਈ ਜੀ ਆਪਣੇ ਕੋਲੇ 22 ਮਾਡਲ ਹੈ।
2022 ਮਾਡਲ ਹੈ ਜੀ, ਹਨਾ?
ਹਾਂਜੀ,
ਤੇ ਉਹ ਕਿੰਨਾ ਕੁ ਚੱਲਿਆ ਬਾਈ?
ਉਹ ਚੱਲਿਆ ਹੋਇਆ ਜੀ 1100 ਘੰਟਾ ਵੀਰੇ।
1100 ਘੰਟਾ ਚੱਲਿਆ, 2022 ਮਾਡਲ ਹੈ ਬਾਈ। ਉਹਦੀ ਕੀ ਡਿਮਾਂਡ ਕਰਦੇ ਆ?
ਹਾਂਜੀ, 60 60 ਕੈਟਾਗਰੀ ਵਾਲਾ ਟਰੈਕਟਰ ਹੈ, 4 ਸਿਲੰਡਰ, 3 ਸਪੀਡ ਚੇਂਜਰ, 16 ਦੇ ਟਾਇਰਾਂ ਦੇ ਵਿੱਚ, ਨੰਬਰ HR ਹੈ ਜੀ ਉਹ।
ਠੀਕ ਹੈ ਜੀ।
ਉਹ ਟਰੈਕਟਰ ਦੀ ਵੀਰੇ ਡਿਮਾਂਡ ਆਪਣੀ 535 ਜੀ।
ਠੀਕ ਹੈ ਜੀ। 535 ਦੀ ਹੈ ਦੋਸਤੋ।
ਹਾਂਜੀ ਹਾਂਜੀ, ਇੱਕ ਖੜਾ ਆਪਣੇ ਕੋਲੇ Sonalika 60 ਵਾਲਾ DI show ਦੇ ਵਿੱਚ, ਨੰਬਰ ਪੰਜਾਬ ਹੈ ਜੀ।
ਉਹ ਵੀ ਕੱਲ ਤੱਕ ਆ ਜਾਊਗਾ ਮੇਰੇ ਖਿਆਲ ਟਰੈਕਟਰ, ਹਨਾ? ਠੀਕ ਹੈ ਜੀ।
ਉਹ ਟਰੈਕਟਰ ਵੀ ਚੱਲਿਆ ਹੋਇਆ 1100 ਘੰਟਾ।
ਹਾਂਜੀ।
ਉਹ ਟਰੈਕਟਰ ਦੀ ਡਿਮਾਂਡ ਹੈਗੀ 6,10,000 ਜੀ।
ਠੀਕ ਹੈ ਜੀ।
ਹਾਂਜੀ,
ਬਸ ਇਹ ਹੋ ਗਏ ਬਾਈ ਜੀ, ਹੋਰ ਤਾਂ ਨਹੀਂ ਟਰੈਕਟਰ ਕੋਈ ਆਪਣੇ ਕੋਲੇ?
ਇੱਕ 3600 ਆ ਜਾਊਗਾ ਜੀ ਆਪਣਾ TX plus 22 model, ਨੰਬਰ ਪੰਜਾਬ, 22 ਮਾਡਲ ਹੈ ਜੀ ਟਰੈਕ।
ਹਾਂਜੀ। ਉਹ 3630 ਹੈ ਜੀ।
ਹਾਂਜੀ, 3630 ਹੈ।
ਠੀਕ ਹੈ ਜੀ।
ਇਹੀ ਆਪਣਾ ਜਿਹੜਾ ਸੁਪਰ ਪਲੱਸ ਹੈ, ਇਹ ਮਾਡਲ 'ਚ ਆ ਜਾਊਗਾ।
ਠੀਕ ਹੈ ਜੀ। ਠੀਕ ਹੈ।
ਇੱਕ ਉਹ ਟਰੈਕਟਰ ਆਣਾ ਜੀ, ਉਹ ਚੱਲਿਆ 800 ਘੰਟਾ ਚੱਲਿਆ ਹੋਇਆ ਟਰੈਕਟਰ।
ਠੀਕ ਹੈ ਜੀ। ਤੇ ਦੋਸਤੋ ਇਹ ਸਾਰੇ ਟਰੈਕਟਰ ਤੁਹਾਨੂੰ ਦਿਖਾ ਦਿੱਤੇ ਆ, ਜਿਹੜੇ ਆਉਣ ਵਾਲੇ ਟਰੈਕਟਰ ਉਹਨਾਂ ਦੀ ਵੀ ਜਾਣਕਾਰੀ ਦੇ ਦਿੱਤੀ ਹੈ। ਤੇ ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਾਂਗੇ, ਕਰਾਂਗੇ ਇੱਥੇ ਸਮਾਪਤ। ਫੇਰ ਦੁਬਾਰਾ ਬੇਨਤੀ ਹੈ, ਜਿਹੜੇ ਵੀਰ ਦੇਖ ਰਹੇ ਚੈਨਲ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।